ਜਿਹੜੇ ਇੱਕ ਲਹਿਰ ਦੇ ਤਹਿਤ, ਇੱਕ ਵੇਗ ਦੇ ਤਹਿਤ ਕੁਝ ਅਜਿਹੇ ਮਾਮਲਿਆਂ 'ਚ ਵੱਖੋ-ਵੱਖ ਦੇਸ਼ ਦੀਆਂ ਜੇਲ੍ਹਾਂ 'ਚ ਬੰਦ ਨੇ। SGPC ਸਾਹਮਣੇ ਆਈ ਕਿ ਜੀ ਦਸਤਖਤ ਮੁਹਿੰਮ ਸ਼ੁਰੂ ਕਰਦੇ ਹਾਂ, ਲੱਖਾਂ ਦੀ ਤਾਦਾਦ 'ਚ ਦਸਤਖਤ ਹੋਏ, ਉਹ ਦਸਤਖਤ ਦਿੱਲੀ ਤੱਕ ਕਿਉਂ ਨਹੀਂ ਪਹੁੰਚੇ, ਕਿਵੇਂ ਪਹੁੰਚੇ, ਅਜੇ ਤੱਕ ਕਹਿੰਦੇ ਜੀ ਸੱਦਾ ਨਹੀਂ। ਗੱਠਜੋੜ ਪਹਿਲਾਂ ਹੋਏਗਾ ਜਾਂ ਬੰਦੀ ਸਿੰਘ ਪਹਿਲਾਂ ਰਿਹਾਅ ਹੋਣਗੇ, ਜਾਂ ਗੱਠਜੋੜ ਦੀ ਸ਼ਰਤ ਇਹ ਹੋਏਗੀ ਕਿ ਬੰਦੀ ਸਿੰਘ ਛੱਡੋ ਤੇ ਅਸੀਂ ਗੱਠਜੋੜ ਕਰਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜਿਹੜੀ ਇੱਕ ਦਹਾਕਾ ਪਹਿਲਾਂ ਲਗਭਗ ਹੋ ਜਾਣੀ ਚਾਹੀਦੀ ਸੀ, ਉਹ ਅਜੇ ਤੱਕ ਨਹੀਂ ਹੋ ਰਹੀ। ਕੀ ਪੰਜਾਬ ਦੀ akalidal ਨਵੀਂ ਬਣੀ, ਪੁਰਾਣੀ ਬਣੀ, ਕੋਈ ਇਹਦੀ ਮੰਗ ਕਰ ਰਿਹਾ ਕਿ ਜੀ ਹਾਂ ਇਹ ਚੋਣ ਹੋਣੀ ਚਾਹੀਦੀ ਹੈ? ਸਭ ਤੋਂ ਪਹਿਲਾਂ ਤਾਂ ਬਾਦਲ ਧਿਰ ਜਿਹੜੀ ਰਾਜ ਭਾਗ 'ਚ ਨਾਲ ਸੀ bjp ਦੇ, ਉਹਨੇ ਤਦ ਵੀ ਇਸ ਚੋਣ ਨੂੰ ਸਮੇਂ ਸਿਰ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਚੂਰਾ ਪੋਸਤ ਦੇ, ਡੋਡਿਆਂ ਦੇ ਇਹ ਡਿਪੂ ਕਹੀਏ ਕਿ ਠੇਕੇ ਕਹੀਏ, ਇਹ ਚੱਲਦੇ ਫਿਰਦੇ ਹੁਣ ਬੱਸਾਂ 'ਚ ਉਪਲਬਧ ਹੋਣ ਲੱਗੇ। ਜੀ ਹਾਂ, ਇਸ ਨੂੰ ਪੰਜਾਬ ਦੀ ਤਰੱਕੀ ਸਮਝਣਾ ਕੀ ਸਮਝਣਾ ਤੁਸੀਂ ਦੇਖ ਲਓ। PRTC ਦੀ ਬੱਸ ਦੇ ਵਿੱਚੋਂ 53 ਕਿਲੋ ਤੋਂ ਵੱਧ ਡੋਡਿਆਂ ਦਾ ਚੂਰਾ, ਡੋਡਾ ਪੋਸਤ ਫੜ ਹੋਈ ਹੈ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਹੁਣ ਬੰਦੀ ਸਿੰਘਾਂ ਦੀ ਰਿਹਾਈ ਸੰਭਵ ਹੈ? ਆਉਂਦੇ ਦਿਨਾਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਹੋ ਜਾਵੇਗੀ। ਬੰਦੀ ਸਿੰਘ ਦੇਸ਼ ਦੀਆਂ ਵੱਖੋ-ਵੱਖ ਜੇਲ੍ਹਾਂ ਦੇ ਵਿੱਚ ਉਹ ਸਿੱਖ ਕੈਦੀ ਜਿਹੜੇ ਇੱਕ ਲਹਿਰ ਦੇ ਤਹਿਤ, ਇੱਕ ਵੇਗ ਦੇ ਤਹਿਤ ਕੁਝ ਅਜਿਹੇ ਮਾਮਲਿਆਂ 'ਚ ਵੱਖੋ-ਵੱਖ ਦੇਸ਼ ਦੀਆਂ ਜੇਲ੍ਹਾਂ 'ਚ ਬੰਦ ਨੇ ਤੇ ਉਹਨਾਂ ਦੇ ਕਾਨੂੰਨੀ ਤੌਰ ਤੇ ਕਈਆਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਉਮਰ ਦਰਾਜ਼ ਨੇ। ਪ੍ਰੋਫੈਸਰ ਦਵਿੰਦਰਪਾਲ ਭੁੱਲਰ ਵਾਲਾ ਮਾਮਲਾ ਮਾਨਸਿਕ ਤੌਰ ਵਾਲਾ ਮਾਮਲਾ ਹੈ ਤੇ ਉਸ ਦੇ ਬਾਵਜੂਦ ਵੀ ਰਿਹਾਈ ਨਹੀਂ। ਇਸ ਨੂੰ ਲੈ ਕੇ ਸਮੇਂ-ਸਮੇਂ ਪੰਥਕ ਧਿਰਾਂ ਨੇ ਕੇਂਦਰ ਤੱਕ ਪਹੁੰਚ ਪਰੋਚ ਵੀ ਕੀਤੀ, ਚਿੱਠੀ ਪੱਤਰ ਵੀ ਲਿਖੇ, ਧਰਨੇ ਮੁਜ਼ਾਹਰੇ ਵੀ ਹੋਏ। ਵੱਖੋ-ਵੱਖ ਸਿੱਖ ਜਥੇਬੰਦੀਆਂ ਨੇ ਜਾਂ ਕੁਝ ਹੋਰ ਸ਼ਖਸੀਅਤਾਂ ਨੇ ਇਕੱਠਿਆਂ ਹੋ ਕੇ, ਕੁਝ ਕਿਸਾਨ ਜਥੇਬੰਦੀਆਂ ਵੀ ਨਾਲ ਤੁਰੀਆਂ, ਮੋਰਚੇ ਵੀ ਲਾਏ। ਲੰਮੇ ਸਮੇਂ ਤੋਂ ਮੋਰਚਾ ਇੱਕ ਮੋਹਾਲੀ ਖੇਤਰ 'ਚ ਚੰਡੀਗੜ੍ਹ ਦੀਆਂ ਬਰੂਹਾਂ ਤੇ ਵੀ ਲੱਗਿਆ। ਪਹਿਲਾਂ ਉਹ ਬਹੁਤ ਸਰਗਰਮ ਰਿਹਾ, ਫਿਰ ਹੌਲੀ ਹੌਲੀ ਮੱਠਾ ਪੈ ਗਿਆ। ਹੁਣ ਕਿਸੇ ਕਿਸੇ ਦਿਨ ਉੱਥੇ ਰੌਣਕ ਹੁੰਦੀ ਹੈ। SGPC ਸਾਹਮਣੇ ਆਈ ਕਿ ਜੀ ਦਸਤਖਤ ਮੁਹਿੰਮ ਸ਼ੁਰੂ ਕਰਦੇ ਹਾਂ, ਲੱਖਾਂ ਦੀ ਤਾਦਾਦ 'ਚ ਦਸਤਖਤ ਹੋਏ, ਉਹ ਦਸਤਖਤ ਦਿੱਲੀ ਤੱਕ ਕਿਉਂ ਨਹੀਂ ਪਹੁੰਚੇ, ਕਿਵੇਂ ਪਹੁੰਚੇ, ਅਜੇ ਤੱਕ ਕਹਿੰਦੇ ਜੀ ਸੱਦਾ ਨਹੀਂ, ਮੀਟਿੰਗ ਲਈ ਨਹੀਂ ਸੱਦਦੇ, ਗ੍ਰਹਿ ਮੰਤਰੀ, ਪ੍ਰਧਾਨ ਮੰਤਰੀ ਮੁਲਾਕਾਤ ਨਹੀਂ ਕਰਦੇ। ਬੰਦੀ ਸਿੰਘਾਂ ਦੀ ਰਿਹਾਈ congress ਤੋਂ ਲੈ ਕੇ ਦਿੱਲੀ ਦੇ ਤਖਤ ਤੇ ਭਾਰਤੀ ਜਨਤਾ ਪਾਰਟੀ ਦਾ ਰਾਜ ਆਇਆ। bjp ਦੇ ਰਾਜ ਦੇ ਵਿੱਚ akalidal ਵੀ ਸਹਿਯੋਗੀਆਂ 'ਚ ਰਿਹਾ, ਤਦ ਵੀ ਬੰਦੀ ਸਿੰਘਾਂ ਦੀ ਰਿਹਾਈ ਨਹੀਂ। ਫਿਰ ਨਰਿੰਦਰ modi ਹਮੇਸ਼ਾ ਸਮੇਂ-ਸਮੇਂ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹੇ ਕਿ ਮੈਂ ਸਿੱਖੀ ਦੇ ਨੇੜੇ ਹਾਂ, punjab ਦੇ ਨੇੜੇ ਹਾਂ, ਸਿੱਖਾਂ ਦੇ ਨੇੜੇ ਹਾਂ, ਮੇਰਾ ਬਹੁਤ ਇਹਨਾਂ ਨਾਲ ਨੇੜਤਾ ਹੈ ਤੇ ਆਹ ਗੱਲਾਂ ਨਾਲ, ਕਿਤਾਬਾਂ ਦੇ ਹਵਾਲਿਆਂ ਨਾਲ, ਦਸਤਾਵੇਜ਼ੀ ਰੂਪ ਦੇ ਉੱਤੇ ਘਟਨਾਵਾਂ ਦੇ ਹਵਾਲੇ ਨਾਲ ਬਹੁਤ ਕੁਝ ਉਸ ਦੇ ਲਈ ਕਿਤਾਬਚੇ ਵੀ ਤਿਆਰ ਹੋਏ। ਪਰ ਇਹ ਮੁੱਦਾ ਵੱਡਾ ਬਣਦਾ ਗਿਆ ਤੇ ਬਣਦਿਆਂ ਬਣਦਿਆਂ ਇਹ ਸਥਿਤੀ 'ਚ ਆ ਗਿਆ ਕਿ ਹੁਣ ਭਾਰਤੀ ਜਨਤਾ ਪਾਰਟੀ punjab ਦੇ ਵਿੱਚ ਆਪਣੇ ਦਮ ਤੇ 2027 ਲੜਨ ਜਾ ਰਹੀ ਹੈ। ਕਿਸੇ ਸਮੇਂ ਤੈਅ ਵੀ ਹੋ ਗਿਆ ਸੀ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਰਿਹਾ ਕੀਤਾ ਜਾ ਰਿਹਾ, ਸਾਰਾ ਕੁਝ ਅਚਾਨਕ ਫੇਰ ਪਾਸਾ ਪਲਟਿਆ। ਪਰ ਹੁਣ ਜਦੋਂ bjp ਇਕੱਲਿਆਂ ਆਪਣੇ ਦਮ ਤੇ 117 ਲੜਨ ਦੀ ਗੱਲ ਕਰ ਰਹੀ ਹੈ, ਬੇਸ਼ੱਕ ਮੰਨਿਆ ਜਾ ਰਿਹਾ ਹੈ ਕਿ ਚਾਹੇ ਨਵੇਂ akalidal ਨਾਲ ਚਾਹੇ ਪੁਰਾਣੇ akalidal ਨਾਲ, ਕਿਸੇ ਨਾ ਕਿਸੇ akalidal ਨਾਲ ਉਹਨਾਂ ਦਾ ਗੱਠਜੋੜ ਹੋਣਾ ਹੈ। ਤੇ ਉਸ ਤੋਂ ਪਹਿਲਾਂ ਕਿ ਗੱਠਜੋੜ ਪਹਿਲਾਂ ਹੋਏਗਾ ਜਾਂ ਬੰਦੀ ਸਿੰਘ ਪਹਿਲਾਂ ਰਿਹਾ ਹੋਣਗੇ, ਜਾਂ ਗੱਠਜੋੜ ਦੀ ਸ਼ਰਤ ਇਹ ਹੋਏਗੀ ਕਿ ਬੰਦੀ ਸਿੰਘ ਛੱਡੋ ਤੇ ਅਸੀਂ ਗੱਠਜੋੜ ਕਰਦੇ ਹਾਂ। ਆਪਾਂ ਇਹ ਨੁਕਤਾ ਕਿਉਂ ਚੁੱਕ ਰਹੇ ਹਾਂ? ਨਵਾਂ akalidal ਬਣਿਆ, ਗਿਆਨੀ ਹਰਪ੍ਰੀਤ ਸਿੰਘ ਉਹਦੇ ਪ੍ਰਧਾਨ ਬਣੇ ਤੇ ਉਹਨਾਂ ਨੇ ਕਿਹਾ ਕਿ punjab ਦੇ ਮਸਲਿਆਂ ਨੂੰ, ਸਿੱਖੀ ਮਸਲਿਆਂ ਨੂੰ ਲੈ ਕੇ ਅਸੀਂ ਅਮਿਤ ਸ਼ਾਹ modi ਨਾਲ ਮੁਲਾਕਾਤ ਵੀ ਕਰਾਂਗੇ, ਗ੍ਰਹਿ ਮੰਤਰੀ ਤੇ ਪ੍ਰਧਾਨ ਮੰਤਰੀ ਦਾ ਬੂਹਾ ਵੀ ਖੜਕਾਵਾਂਗੇ। ਉਹਨਾਂ ਦੇ ਬਿਆਨ ਨੂੰ ਇੱਕ ਦੋ ਦਿਨ ਹੀ ਲੰਘਦੇ ਨੇ ਕਿ ਰਵਨੀਤ ਬਿੱਟੂ ਦੀ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਕੇਂਦਰੀ ਮੰਤਰੀ ਰਵਨੀਤ ਬਿੱਟੂ ਕਹਿੰਦੇ ਕਿ ਬੰਦੀ ਸਿੰਘਾਂ ਦੇ ਰਿਹਾਈ ਦੇ ਮਾਮਲੇ 'ਚ ਹੁਣ ਅਸੀਂ ਵਿਰੋਧ ਨਹੀਂ ਕਰਾਂਗੇ, ਸਾਡੇ ਪਰਿਵਾਰ ਨੇ ਬੈਠ ਕੇ ਫੈਸਲਾ ਕਰ ਲਿਆ। ਹੁਣ ਪਤਾ ਨਹੀਂ ਜੀ ਰਵਨੀਤ ਬਿੱਟੂ ਆਪਣੇ ਸਾਰੇ ਟੱਬਰ ਦੀ ਗੱਲ ਕਰਦੇ ਨੇ, ਪਤਾ ਨਹੀਂ ਰਵਨੀਤ ਬਿੱਟੂ ਜੀ ਸਿਰਫ ਆਪਣੇ ਪਰਿਵਾਰ, ਧਰਮ ਪਤਨੀ, ਬੱਚਿਆਂ ਦੀ ਗੱਲ ਕਰਦੇ ਨੇ, ਪਤਾ ਨਹੀਂ ਰਵਨੀਤ ਬਿੱਟੂ ਆਪਣੇ bjp ਪਰਿਵਾਰ ਦੀ ਗੱਲ ਕਰਦੇ ਨੇ। ਇਹ ਤਾਂ ਹੁਣ ਉਹ ਜਾਣਦੇ ਨੇ, ਜਾਂ ਉਹਨਾਂ ਨੇ ਸਮੁੱਚੇ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਹਾਮੀ ਭਰੀ ਹੈ ਕਿ ਜੀ ਮੈਨੂੰ ਕੋਈ ਇਤਰਾਜ਼ ਨਹੀਂ, ਜਾਂ ਉਹ ਹੀ ਕਹਿੰਦੇ ਨੇ ਕਿ ਨਾ ਬੇਅੰਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਜਿਹੜੇ ਹੈਗੇ ਉਹਨਾਂ ਨੂੰ ਛੱਡ ਦਿਓ, ਮਤਲਬ ਉਹਨਾਂ ਨੂੰ ਨਾ ਛੱਡੋ, ਬਾਕੀਆਂ ਨੂੰ ਛੱਡ ਦਿਓ, ਕਿ ਉਹਨਾਂ ਨੂੰ ਪਰੇ ਰੱਖ ਕੇ ਬਾਕੀਆਂ ਦੇ ਮਾਮਲੇ 'ਚ। ਹੁਣ ਇਹ ਤਾਂ ਉਹ ਜਾਣਦੇ ਨੇ। ਪਰ ਕੁਝ ਦਿਨ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦਾ ਇਹ ਕਹਿਣਾ ਕਿ ਅਸੀਂ punjab ਦੇ ਔਰ ਪੰਥ ਦੇ ਸਿੱਖੀ ਦੇ ਮਸਲਿਆਂ ਨੂੰ ਲੈ ਕੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਤੱਕ ਜਾਵਾਂਗੇ, modi ਤੇ ਅਮਿਤ ਸ਼ਾਹ ਤੱਕ ਜਾਵਾਂਗੇ, ਤੇ ਉਸ ਤੋਂ ਚੰਦ ਦਿਨਾਂ ਬਾਅਦ ਰਵਨੀਤ ਬਿੱਟੂ ਦਾ ਕੇਂਦਰੀ ਮੰਤਰੀ ਦਾ ਇਹ ਕਹਿਣਾ ਕਿ ਜੇ ਬੰਦੀ ਸਿੰਘਾਂ ਦੀ ਰਿਹਾਈ ਹੁੰਦੀ ਹੈ ਤਾਂ ਸਾਡਾ ਪਰਿਵਾਰ ਹੁਣ ਇਤਰਾਜ਼ ਨਹੀਂ ਪ੍ਰਗਟਾਊਗਾ, ਹੈ ਨਾ, ਅਸੀਂ ਇਹ ਫੈਸਲਾ ਕਰ ਲਿਆ। ਇਹ ਦੋ ਗੱਲਾਂ ਕੀ ਇਸ ਗੱਲ ਦਾ ਤਸਦੀਕ ਕਰਦੀਆਂ ਨੇ ਕਿ ਆਉਂਦੇ ਦਿਨਾਂ 'ਚ ਬੰਦੀ ਸਿੰਘਾਂ ਦੀ ਰਿਹਾਈ ਸੰਭਵ ਹੈ?
ਵੈਸੇ ਕਹਿਣ ਨਾਲ ਤਾਂ ਇਹ ਕਹਿੰਦੇ ਨੇ ਕਿ bjp ਪਰ ਤੋਲ ਰਹੀ ਹੈ ਅਜੇ ਕਿ ਸਾਨੂੰ ਕਿਹੜੇ akalidal ਨਾਲ ਜਾਣਾ ਚਾਹੀਦਾ, ਜਿਹਦੇ ਕੋਲ SGPC ਹੈ ਬਾਦਲ ਧਿਰ ਕੋਲ, ਜਾਂ ਜਿਹੜਾ ਨਵਾਂ akalidal ਜਨਮਿਆ ਹੁਣ ਉਸ ਧਿਰ ਕੋਲ। ਦੋਏ ਧਿਰਾਂ 'ਚ ਅੱਧੇ ਤੋਂ ਵੱਧ ਲੀਡਰ ਅਜਿਹੇ ਹੈਗੇ ਨੇ ਜਿਹੜੇ bjp ਨਾਲ ਸਾਂਝ ਪਾਉਣ ਲਈ ਕਾਹਲੇ ਨੇ। ਪਰ ਕੀ ਇਸ ਪੰਥਕ ਮਸਲੇ ਨੂੰ ਜਿਹੜਾ ਚਿਰਾਂ ਤੋਂ ਲਟਕਦਾ ਆ ਰਿਹਾ ਔਰ ਕੇਂਦਰ ਬਿੰਦੂ 'ਚ ਤੁਰਿਆ ਆ ਰਿਹਾ, ਉਸ ਨੂੰ ਪੀਕ ਤੇ ਲਿਜਾ ਕੇ ਕਿ ਕੋਈ ਮਾਹੌਲ ਬਣੇ, ਕੋਈ ਹਵਾ ਚੱਲੇ, ਕੋਈ ਰਾਜਨੀਤਿਕ ਧਿਰ ਦੇ ਧਰਨਾ ਮੁਜ਼ਾਹਰਾ ਕਰੇ ਤੇ ਫਿਰ ਕੇਂਦਰ ਸੱਦ ਕੇ ਕਹਿ ਕੇ ਲਓ ਜੀ ਛੱਡਦੇ ਹਾਂ, ਮਾਹੌਲ ਬਣਾ ਕੇ ਉਹਨੂੰ bjp 2027 'ਚ ਕੈਸ਼ ਕਰ ਸਕਦੀ ਹੈ। ਜਦੋਂ ਕਿ ਕੁਝ ਸੁਹਿਰਦ ਧਿਰਾਂ ਦਾ ਤਾਂ ਇਹ ਵੀ ਕਹਿਣਾ ਕਿ ਵੀ ਇਹ ਵੀ ਧਿਆਨ ਰੱਖਿਓ ਕਿ bjp ਇਕੱਲੇ ਬੰਦੀ ਸਿੰਘਾਂ ਦੇ ਮੁੱਦੇ ਤੇ ਪੰਜਾਬ ਨੂੰ ਲਿਆ ਕੇ ਬਾਕੀ ਸਿੱਖੀ ਨਾਲ ਸੰਬੰਧਿਤ ਮਸਲੇ, ਪੰਜਾਬ ਨਾਲ ਸੰਬੰਧਿਤ ਮਸਲੇ, ਪੰਥਕ ਮਸਲੇ, ਉਹਨਾਂ ਦੇ ਉੱਤੇ ਪੂਰੀ ਤਰ੍ਹਾਂ ਕਿਤੇ ਨਾ ਕਿਤੇ ਉਹ ਖਿਲਾਰਾ ਪਾ ਸਕਦੀ ਹੈ ਕਿ ਵੀ ਉਹ ਤੋਂ ਦਰਕਿਨਾਰ ਕਰ ਲਓ, ਸਾਰਾ ਧਿਆਨ ਇਕੱਲੇ ਬੰਦੀ ਸਿੰਘਾਂ ਦੇ ਮੁੱਦੇ ਤੇ ਲਿਆਓ। ਮਤਲਬ ਪੰਜਾਬ ਦੇ ਲੋਕ ਆਪਣੀ ਰਾਜਧਾਨੀ ਨਾ ਮੰਗਣ, ਪੰਜਾਬ ਦੇ ਲੋਕ ਪਾਣੀ ਨਾ ਮੰਗਣ, ਪੰਜਾਬ ਦੇ ਲੋਕ ਆਪਣੇ MSP ਨਾ ਮੰਗਣ, ਪੰਜਾਬ ਦੇ ਲੋਕ ਖੁਦ ਮੁਖਤਿਆਰੀ ਨਾ ਮੰਗਣ, ਸੂਬਿਆਂ ਦੇ ਵੱਧ ਅਧਿਕਾਰ ਦੀ ਗੱਲ ਨਾ ਕਰਨ, GST ਸਮੇਂ ਸਿਰ ਅਦਾਇਗੀ ਦੀ ਗੱਲ ਨਾ ਕਰਨ, ਕੇਂਦਰੀ ਫੰਡਾਂ ਦੀ ਗੱਲ ਨਾ ਕਰਨ, ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਕਰ ਦਿੰਦੇ ਆ ਤੇ ਪੰਜਾਬ ਦੇ ਬਾਕੀ ਸਾਰੇ ਮਸਲੇ ਕੀ ਪਿਛਾਂ ਪਾ ਦਿੱਤੇ ਜਾਣਗੇ। ਕੁਝ ਧਿਰਾਂ ਇਸ ਗੱਲ ਤੇ ਵੀ ਗੌਰ ਕਰਦੀਆਂ ਕਿ ਇਹ ਵੀ ਨੁਕਤਾ ਧਿਆਨ ਰੱਖਿਓ ਕਿ ਕਿਤੇ ਇੱਕ ਮੁੱਦੇ ਤੇ ਲਿਆ ਕੇ ਬਾਕੀ ਸਾਰੇ ਮੁੱਦਿਆਂ ਤੋਂ ਕਿਨਾਰਾ ਹੋ ਜਾਵੇ। ਪਰ akalidal ਦੇ ਨਵੇਂ akalidal ਦੇ ਬੋਲ, bjp ਦੇ ਇੱਕ ਲੀਡਰ ਦਾ ਇਹ ਕਹਿਣਾ ਕਿ ਗੱਲ ਉਧਰ ਨੂੰ ਤੁਰ ਪਈ ਹੈ। ਸੋ ਜੇਕਰ ਇਹ ਵੀ ਪਹਿਲ ਕਦਮੀ ਹੁੰਦੀ ਹੈ ਤਾਂ ਕੀ ਇਹਦੇ ਨਾਲ bjp ਪੰਜਾਬ ਦੇ ਪਿੰਡਾਂ 'ਚ, ਸਿੱਖ ਪਰਿਵਾਰਾਂ 'ਚ, ਪੰਜਾਬ ਦੇ ਉਸ ਖੇਤਰ ਦੇ ਵਿੱਚ ਜਿੱਥੇ ਪੰਜਾਬ ਵੱਸਦਾ ਹੈ, ਉੱਥੇ ਦਾਖਲ ਹੋ ਜਾਏਗੀ? ਇਹ ਸਵਾਲ ਅਜੇ ਖੜ੍ਹਾ ਜਨਾਬ। ਚਲੋ, ਜੇ ਗੱਲ SGPC ਦੀ ਉਹ ਤੁਰੀ ਹੈ ਤਾਂ ਆਪਾਂ SGPC ਦੇ ਹਵਾਲੇ ਨਾਲ ਵੀ ਗੱਲ ਕਰ ਲੈਂਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜਿਹੜੀ ਇੱਕ ਦਹਾਕਾ ਪਹਿਲਾਂ ਲਗਭਗ ਹੋ ਜਾਣੀ ਚਾਹੀਦੀ ਸੀ, ਉਹ ਅਜੇ ਤੱਕ ਨਹੀਂ ਹੋ ਰਹੀ। ਕੌਣ ਟਾਲ ਰਿਹਾ ਇਸ ਚੋਣ ਨੂੰ? ਕਿਉਂ ਟਾਲਿਆ ਜਾ ਰਿਹਾ? ਜੇਕਰ ਸੰਵਿਧਾਨਕ ਤੌਰ ਤੇ ਇੱਕ ਸੰਸਥਾ ਹੈ ਗੁਰਦੁਆਰਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸ ਕਮੇਟੀ ਦੀ ਚੋਣ ਵੀ ਜਿਵੇਂ ਨਗਰ ਨਿਗਮ, ਨਗਰ ਕੌਂਸਲ, ਪੰਚਾਇਤ, MLA, MP, ਉਸੇ ਤਰੀਕੇ ਕਾਰ ਨਾਲ ਉਹ 5 ਸਾਲ ਬਾਅਦ ਚੋਣ ਹੋਣੀ ਹੁੰਦੀ ਹੈ। ਉਹਦੇ ਲਈ ਬਕਾਇਦਾ ਗੁਰਦੁਆਰਾ ਚੋਣ ਕਮਿਸ਼ਨਰ ਲਾਇਆ ਜਾਂਦਾ ਹੈ। ਉਹਦੇ ਲਈ ਬਕਾਇਦਾ 3 ਨਾਮ ਪੰਜਾਬ ਸਰਕਾਰ ਭੇਜਦੀ ਹੈ, ਉਹਨਾਂ ਚੋਂ ਇੱਕ ਨਾਮ ਦੀ ਚੋਣ ਹੁੰਦੀ ਹੈ ਤੇ ਫਿਰ ਉਸ ਤੋਂ ਬਾਅਦ ਵੋਟਰ ਦੀ ਪ੍ਰਕਿਰਿਆ ਹੁੰਦੀ ਹੈ। ਪਰ ਇੰਨੇ ਸਾਲਾਂ ਤੋਂ, ਮਤਲਬ 2014 ਤੋਂ ਲੈ ਕੇ ਲਗਭਗ 2021 ਤੱਕ ਤਾਂ ਇਹ 5-6 ਸਾਲ ਤਾਂ ਥਾਂ ਹੀ ਖਾਲੀ ਰਹੀ, ਕੋਈ ਨਿਯੁਕਤੀ ਨਹੀਂ ਹੋਈ। ਤੇ ਹੁਣ ਜੇ ਹੋਈ ਸੀ SSRO ਸਾਹਿਬ ਦੀ, ਤੇ ਉਹਨਾਂ ਦਾ ਜੂਨ ਦੇ ਵਿੱਚ ਕਾਰਜਕਾਲ ਮੁੱਕ ਗਿਆ, ਕਿਉਂਕਿ ਨਿਯਮ ਹੈ ਭਾਈ ਕਿ 70 ਸਾਲ ਤੋਂ ਉੱਪਰ ਜੇ ਉਮਰ ਹੋ ਜਾਵੇ, ਉਹ ਤੋਂ ਬਾਅਦ ਬੰਦਾ ਇਹ ਸੇਵਾ ਤੇ ਨਹੀਂ ਰਹਿੰਦਾ। ਨਾ ਤਾਂ ਉਹਨਾਂ ਦਾ ਕਾਰਜਕਾਲ ਵਧਾਇਆ ਕਿ ਚਲੋ ਜੀ ਕੋਈ ਗੱਲ ਨਹੀਂ, ਵਿਸ਼ੇਸ਼ ਛੂਟ ਦੇ ਦਿੰਦੇ ਹਾਂ, ਹੁਣ ਗੱਲ ਨੇੜੇ ਲੱਗੀ, ਤੁਸੀਂ ਸੂਚੀਆਂ ਸਾਚੀਆਂ ਤਿਆਰ ਕੀਤੀਆਂ ਹੋਈਆਂ ਜੀ, ਸਾਰਾ ਕੁਝ ਹੋਇਆ ਹੋਇਆ। ਤੇ ਨਾ ਹੀ ਉਹ ਤੋਂ ਬਾਅਦ ਜੂਨ ਤੋਂ ਬਾਅਦ ਜੁਲਾਈ ਵੀ ਲੰਘ ਗਿਆ ਤੇ ਅਗਸਤ ਮੁੱਕਣ ਨੂੰ ਆ ਗਿਆ ਤੇ ਅਜੇ ਤੱਕ ਕੋਈ ਚਰਚਾ ਹੀ ਨਹੀਂ। ਕੀ ਪੰਜਾਬ ਸਰਕਾਰ ਨੇ ਤਿੰਨ ਨਾਮ ਭੇਜਣ ਲਈ ਪਹਿਲ ਕਦਮੀ ਕੀਤੀ? ਕੀ ਕੇਂਦਰ ਨੇ ਨਾਮ ਮੰਗੇ? ਕੀ ਪੰਜਾਬ ਦੀ akalidal ਨਵੀਂ ਬਣੀ, ਪੁਰਾਣੀ ਬਣੀ, ਕੋਈ ਇਹਦੀ ਮੰਗ ਕਰ ਰਿਹਾ ਕਿ ਜੀ ਹਾਂ ਇਹ ਚੋਣ ਹੋਣੀ ਚਾਹੀਦੀ ਹੈ? ਕੀ ਇਹਦੀ ਗੱਲ ਉੱਠ ਰਹੀ ਹੈ ਕਿਤੇ ਕਿ ਹਾਂ ਅਸੀਂ ਜੀ ਮਤਲਬ ਕਿ ਮੰਗ ਕਰਦੇ ਹਾਂ? ਬਿਲਕੁਲ ਜੀ, ਮੰਗ ਉੱਠੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਇਹਦੀ ਮੰਗ ਭਾਰਤ ਦੀ ਸੰਸਦ 'ਚ ਉੱਠੀ ਹੈ ਔਰ ਮੰਗ ਵੀ ਕਾਂਗਰਸੀ ਮੈਂਬਰ ਪਾਰਲੀਮੈਂਟ ਨੇ ਕੀਤੀ ਹੈ। ਬਈ ਠੀਕ ਹੈ, ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਹੋਣ ਦੇ ਬਾਵਜੂਦ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਪਰ ਖਾਲਸਾ ਹੋਰੀ ਤਾਂ, ਸਰਬਜੋਤ ਸਿੰਘ ਖਾਲਸਾ ਹੋਰੀ ਤਾਂ ਉੱਥੇ ਨੇ, ਉਹ ਤਾਂ ਮੈਂਬਰ ਪਾਰਲੀਮੈਂਟ ਨੇ, ਉਹ ਮੰਗ ਕਰ ਲੈਂਦੇ। akalidal ਦੇ ਨੁਮਾਇੰਦੇ ਵਜੋਂ ਬੀਬੀ ਹਰਸਿਮਰਤ ਕੌਰ ਬਾਦਲ ਉੱਥੇ ਹੈ, ਉਹ ਮੰਗ ਕਰ ਲੈਂਦੀ। ਮੰਗ ਕਰ ਰਿਹਾ congress ਦਾ ਮੈਂਬਰ ਪਾਰਲੀਮੈਂਟ। ਠੀਕ ਹੈ, ਮਾਝੇ ਵਾਲੇ ਕਾਂਗਰਸੀ ਲੀਡਰ ਵੀ ਸਿੱਖ ਸਿਆਸਤ ਕਰਦੇ ਨੇ, ਪਰ ਇਸ ਨੁਕਤੇ ਤੋਂ ਕਿ ਸਿੱਧਿਆਂ ਤੌਰ ਤੇ ਸ਼੍ਰੋਮਣੀ ਕਮੇਟੀ ਦੀ ਚੋਣ congress ਨਹੀਂ ਲੜਦੀ, ਮੈਂ ਸਿੱਧਿਆਂ ਤੌਰ ਤੇ ਸਪਸ਼ਟ ਕਰ ਰਿਹਾ, ਪਰ ਉਹਦੇ ਬਾਵਜੂਦ ਵੀ ਸੁਖਜਿੰਦਰ ਰੰਧਾਵਾ ਸਿੱਖ ਵੋਟ ਨੂੰ ਧਿਆਨ 'ਚ ਰੱਖ ਕੇ ਜਾਂ ਸੰਸਥਾ ਦੇ ਰੁਤਬੇ ਨੂੰ ਧਿਆਨ 'ਚ ਰੱਖ ਕੇ, ਇਹ ਤਾਂ ਹੁਣ ਉਹਨਾਂ ਦੇ ਮਨ ਦੀ ਉਹ ਜਾਣਨ, ਪਰ ਸਭ ਨੂੰ ਸਮਝ ਆਉਂਦੀ ਹੈ ਕਿ ਇਹਦੇ ਪਿੱਛੇ ਸਿਆਸਤ ਵੀ ਪਈ ਹੁੰਦੀ ਹੈ। ਪਰ ਤਾਂ ਵੀ ਉਹਨਾਂ ਨੇ ਮੰਗ ਕੀਤੀ ਕਿ ਉਹਦੇ ਉੱਤੇ ਸਾਰੇ ਪੰਜਾਬ ਦੇ 13 ਦੇ 13 ਮੈਂਬਰ ਪਾਰਲੀਮੈਂਟ, 12 ਹੋਰ ਨਾਲ ਉਹਨਾਂ ਦੇ ਆਏ। ਚਲੋ, ਸੁਖਜਿੰਦਰ ਰੰਧਾਵਾ ਨੇ ਸਵਾਲ ਕੀਤਾ ਕਿ ਜੀ SGPC ਦੀਆਂ ਚੋਣਾਂ ਇੰਨੇ ਸਾਲਾਂ ਤੋਂ ਲਟਕ ਰਹੀਆਂ, ਕਿਉਂ ਨਹੀਂ ਕਰਵਾਈਆਂ ਜਾ ਰਹੀਆਂ? ਤੇ ਠੀਕ ਹੈ, ਉਹਦਾ ਲਿਖਤੀ ਜਵਾਬ ਉਹਨਾਂ ਨੂੰ ਮਿਲ ਗਿਆ, ਕੋਈ ਤਸੱਲੀ ਬਖਸ਼ ਨਹੀਂ ਹੈ ਉਹ 'ਚ। ਚੋਣਾਂ ਦਾ ਅਜੇ ਕੋਈ ਅੰਦਾਜ਼ਾ ਨਹੀਂ ਹੈ, ਪਰ ਜਿਹੜੇ ਸਿੱਖ ਸਿਆਸਤ ਨੂੰ ਸਮਝਦੇ ਨੇ ਉਹਨਾਂ ਦਾ ਮੰਨਣਾ ਹੈ ਕਿ ਸਾਰੀਆਂ ਧਿਰਾਂ ਆਪੋ ਆਪਣਾ ਹਿੱਤ ਦੇਖ ਕੇ ਇਹ ਤੋਂ ਟਾਲਾ ਵੱਟ ਰਹੀਆਂ ਨੇ। ਸਭ ਤੋਂ ਪਹਿਲਾਂ ਤਾਂ ਬਾਦਲ ਧਿਰ, ਜਿਹੜੀ ਰਾਜ ਭਾਗ 'ਚ ਨਾਲ ਸੀ bjp ਦੇ, ਉਹਨੇ ਤਦ ਵੀ ਇਸ ਚੋਣ ਨੂੰ ਸਮੇਂ ਸਿਰ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਹੁਣ ਤਾਂ ਉਹ ਉਹਨਾਂ ਤੋਂ ਬਾਹਰ ਨੇ ਤੇ ਹੁਣ ਤਾਂ ਉਹ ਚਾਹਣਗੇ ਹੀ ਨਹੀਂ ਕਿ ਜੇ ਅਸੀਂ ਪਹਿਲਾਂ ਕੇਂਦਰ ਵਾਲੇ ਰਾਜ ਭਾਗ ਮੰਨਣ ਤੋਂ ਬਾਹਰ ਹੋ ਗਏ ਤੇ ਕਿਤੇ ਆ ਗੋਲਕਾਂ ਵਾਲਾ ਰਾਜ ਭਾਗ ਵੀ ਨਾ ਚਲਾ ਜਾਵੇ, ਕਿਤੇ SGPC ਦਾ ਕੰਟਰੋਲ ਵੀ ਨਾ ਚਲਾ ਜਾਵੇ, ਇਸ ਲਈ ਉਹ ਤਾਂ ਚਾਹੁੰਦੇ ਨਹੀਂ ਚੋਣ ਹੋਵੇ। ਕਿੰਨੇ ਹੀ ਮੈਂਬਰ ਇਸ ਦੁਨੀਆ ਤੋਂ ਤੁਰ ਗਏ, ਕਿੰਨੇ ਪੱਕੇ ਵਿਦੇਸ਼ 'ਚ ਬੈਠੇ ਨੇ, ਹੈ ਨਾ। ਅੱਜ ਇੱਕ ਵਿਦਵਾਨ ਪ੍ਰੋਫੈਸਰ ਸਾਹਿਬ ਨਾਲ ਮੇਰੀ ਗੱਲ ਹੋ ਰਹੀ ਸੀ, ਉਹ ਕਹਿੰਦੇ ਵੀ ਮਤਲਬ ਕਿ ਹੈ ਨਾ, ਉਹ ਕਹਿੰਦੇ ਕਿ ਜੇ ਦਵਾਈ ਐਕਸਪਾਇਰ ਹੋ ਜਾਵੇ ਤਾਂ ਫਿਰ ਉਹਦੇ ਖਾਣ ਦੇ ਫਾਇਦੇ ਘੱਟ ਹੁੰਦੇ ਨੇ, ਨੁਕਸਾਨ ਵੱਧ ਹੋ ਜਾਂਦੇ ਨੇ।
ਤੇ ਜੇ ਹੁਣ ਇਸ SGPC ਦੇ ਕਾਰਜਕਾਲ ਮੁੱਕ ਚੁੱਕਿਆ ਤਾਂ ਉਹ ਤੋਂ ਬਾਅਦ ਨਵਿਆਂ ਨੂੰ ਮੌਕਾ ਮਿਲਣਾ ਚਾਹੀਦਾ, ਨਵੀਂ ਵਿਚਾਰ ਆਊਗੀ, ਨਵੀਂ ਸੋਚ ਆਊਗੀ, ਨਵੇਂ ਕਾਰਜ ਕਰਨ ਦੀ ਹਿੰਮਤ ਆਊਗੀ। ਤੇ ਕਹਿੰਦੇ ਤੁਸੀਂ ਉਸ ਨੂੰ ਐਕਸਪਾਇਰੀ ਡੇਟ ਤੋਂ ਬਾਅਦ ਵੀ ਲਟਕਾਉਂਦੇ ਆ ਰਹੇ ਹੋ ਸਾਲਾਂ ਦਰ ਸਾਲਾਂ। ਪੰਜਾਬ ਸਰਕਾਰ ਇਹਦੇ ਲਈ ਚਾਰਾਜੋਈ ਕਿਉਂ ਨਹੀਂ ਕਰਦੀ? ਉਸ ਨੂੰ ਲੱਗਦਾ ਕਿ ਆਪਾਂ ਕਾਹਨੂੰ ਛੇੜਨਾ, ਜੇ ਜਿਹੜੀ ਧਿਰ SGPC ਚੋਣਾਂ 'ਚ ਲੈ ਗਈ। ਦੇਖੋ, ਪੰਜਾਬ ਦੇ ਵਿੱਚ ਇਸ ਮੌਕੇ ਬਾਦਲ ਧਿਰ ਜਿਹੜੀ ਦਾ ਕਬਜ਼ਾ ਹੈ, ਉਹ ਪੂਰੇ ਜ਼ੋਰ ਨਾਲ ਲੜੂਗੀ ਇਹ ਚੋਣ। ਨਵਾਂ ਬਣਿਆ akalidal ਨਵੇਂ ਜੋਸ਼ ਨਾਲ ਲੜੂਗਾ। ਅੰਮ੍ਰਿਤਪਾਲ ਹੋਰਾਂ ਦਾ akalidal ਪੂਰੀ ਤਿਆਰੀ 'ਚ ਹੈ ਕਿ ਆਪਾਂ ਵੀ ਚੋਣ ਲੜਨੀ ਹੈ। ਭਾਈ ਰਣਜੀਤ ਸਿੰਘ ਸਾਬਕਾ ਜਥੇਦਾਰ ਕਿੰਨੇ ਸਮੇਂ ਤੋਂ ਲੱਗੇ ਨੇ, ਮਾਨ ਦਲ ਵੀ ਇਹਦੇ ਵਿੱਚ ਪੈਰ ਧਰਾ ਹੈਗਾ। ਹੋਰ ਪੰਥਕ ਧਿਰਾਂ, ਪੰਥਕ ਜਮਾਤਾਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਧਿਰ ਵੱਲੋਂ ਕਿਸੇ ਨਾ ਕਿਸੇ ਨੁਮਾਇੰਦਗੀ ਕਰਦੇ ਆਉਂਦੀਆਂ ਰਹਿੰਦੀਆਂ ਨੇ, ਸੰਤ ਸਮਾਜ ਇਹਦੇ ਵਿੱਚ ਐਂਟਰ ਕਰਦਾ। ਸੋ ਇਸ ਲਈ ਉਹ ਸਾਰੀਆਂ ਧਿਰਾਂ ਨੇ ਤੇ ਸੱਤਾਧਾਰੀ ਧਿਰ aamadmiparty ਤੋਂ ਕਿਨਾਰਾ ਕਰਨ 'ਚ ਭਲਾ ਸਮਝਦੀ ਹੈ ਕਿ ਭਾਈ ਜੇ ਚੋਣਾਂ ਹੋ ਗਈਆਂ, ਕੋਈ ਧਿਰ ਦੇ ਮੈਂਬਰ ਵੱਧ ਜਿੱਤ ਗਏ, ਉਹਨਾਂ ਦਾ ਪ੍ਰਧਾਨ ਬਣ ਗਿਆ, ਤਾਂ ਇਹ ਨਾ ਹੋਵੇ ਕਿ ਹਵਾ ਹੀ ਉਧਰ ਨੂੰ ਚੱਲ ਜਾਵੇ ਤੇ 2027 ਤੱਕ ਉਧਰ ਨੂੰ ਗੱਲ ਚਲੀ ਜਾਵੇ। ਬਾਦਲ ਧਿਰ ਕਹਿੰਦਾ ਵੀ ਇੱਕੋ ਚੀਜ਼ ਬਚੀ ਹੈ, ਜੇ ਇਹ ਵੀ ਖੁੱਸ ਗਈ ਤਾਂ ਉਹ ਡਰ 'ਚ ਨਹੀਂ ਕਰਾ ਰਿਹਾ। ਹਾਂ, ਹੁਣ ਜੇ ਕਿਸੇ ਨੂੰ ਸਭ ਤੋਂ ਵੱਧ ਕਾਹਲ ਹੋਊਗੀ ਕਿ ਚੋਣਾਂ ਹੋਣ, ਤਾਂ ਜਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਧਿਰ ਨੂੰ ਹੋਊਗੀ ਜਾਂ ਫਿਰ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਧਿਰ ਚਾਹੂਗੀ ਕਿ ਵੀ ਕਿਸੇ ਤਰ੍ਹਾਂ ਹੋ ਜਾਵੇ ਚੋਣ। ਪਰ ਕੇਂਦਰ ਕਿਉਂ ਨਹੀਂ ਚਾਹੁੰਦਾ ਜੀ ਇਹ ਚੋਣ ਹੋਵੇ? ਕਹਿੰਦੇ ਕਿ ਕੇਂਦਰ ਇੱਕ ਤਾਂ ਇਹ ਦੇਖਦਾ ਕਿ ਕਿਤੇ ਸਾਡੀ ਵਿਚਾਰਧਾਰਾ ਤੋਂ ਉਲਟਾ ਨਾ ਕੋਈ ਆ ਜਾਵੇ, ਮਤਲਬ ਗਰਮ ਖਿਆਲੀ ਧਿਰ ਦੀ ਹਵਾ ਨਾ ਚੱਲ ਜਾਵੇ, ਕੋਈ ਜਿਹੜੇ ਸਾਡੇ ਕੰਟਰੋਲ 'ਚ ਨਾ ਰਹਿਣ, ਉਹ ਕਿਤੇ ਉਹ ਜਿੱਤ ਜਾਣ, ਜਿਹੜੇ ਸਾਡੇ ਕੰਟਰੋਲ ਵਾਲੇ ਹੋਣ। ਕਿਹੜੇ ਕੰਟਰੋਲ ਵਾਲੇ? ਕਿ ਉਹ ਨਵੇਂ akalidal ਤੇ ਪੁਰਾਣੇ akalidal ਤੇ ਨਜ਼ਰ ਰੱਖ ਰਹੇ ਕਿ ਜੇ ਇਹਨਾਂ 'ਚੋਂ ਕੋਈ ਆ ਜਾਵੇ ਫਿਰ ਤਾਂ ਠੀਕ ਹੈ, ਫਿਰ ਸਾਡੇ ਕੰਟਰੋਲ 'ਚ ਰਹਿ ਜਾਊਗਾ, ਜਾਂ ਜਿਹਨੂੰ ਲੱਗਦਾ ਕਿ ਉਹ ਵਕਫਾ ਨਹੀਂ ਆਇਆ, ਵਕਤ ਨਹੀਂ ਆਇਆ ਜਿਹੜੇ ਸਮੇਂ ਅਸੀਂ ਚੋਣ ਚਾਹੁੰਦੇ ਹਾਂ, ਇਸ ਲਈ ਟਾਲਾ ਵੱਟ ਰਿਹਾ। ਕਿਉਂ ਕੇਂਦਰ ਤੋਂ ਟਾਲਾ ਵੱਟ ਰਿਹਾ? ਪਰ ਅੱਜ ਦੇ ਸਵਾਲ ਤੋਂ ਬਾਅਦ ਇੱਕ ਵਾਰ ਫਿਰ ਇਹ ਚਰਚਾ ਜ਼ੋਰ ਫੜੇਗੀ ਕਿ ਜੀ ਤੁਰੰਤ ਗੁਰਦੁਆਰਾ ਚੋਣ ਕਮਿਸ਼ਨ ਦਾ ਨੁਮਾਇੰਦਾ ਨਿਯੁਕਤ ਕੀਤਾ ਜਾਵੇ, ਚੋਣ ਕਮਿਸ਼ਨ ਨਿਯੁਕਤ ਕੀਤਾ ਜਾਵੇ ਤੇ ਨਾਮ ਪੰਜਾਬ ਸਰਕਾਰ ਭੇਜੇ। ਤੇ ਇੱਧਰ ਰੰਧਾਵਾ ਹੋਰਾਂ ਵੱਲੋਂ ਚੁੱਕੀ ਮੰਗ ਤੋਂ ਬਾਅਦ ਇਹ ਚਰਚਾ ਜ਼ੋਰ ਫੜੂਗੀ, ਹੁਣ ਤਾਂ ਚੋਣਾਂ ਕਰਾ ਲਈਆਂ ਜਾਣ। ਹਾਂ, ਪਰ ਇਹਦੇ ਵਿਚਾਲੇ ਕੁਝ ਧਿਰਾਂ ਇਹ ਵੀ ਕਹਿੰਦੀਆਂ ਕਿ ਭਾਈ ਜੇ ਹੁਣ ਇਹ ਦੇਸ਼ ਵਿਆਪੀ ਨਹੀਂ ਰਹੀ ਸੰਸਥਾ, ਦਿੱਲੀ 'ਚ ਆਪਣੀ ਵੱਖਰੀ ਬਣ ਗਈ, ਹਰਿਆਣੇ 'ਚ ਵੱਖਰੀ ਬਣ ਗਈ, ਹੈ ਨਾ, ਦੋ ਤਖਤ ਪਹਿਲਾਂ ਹੀ ਬਾਹਰ ਨੇ, ਤਾਂ ਤੁਸੀਂ ਭਾਈ ਹੋਰ ਨਹੀਂ ਕੁਛ ਤਾਂ ਐਂ ਹੀ ਕਰ ਲਓ ਕਿ ਵੀ ਪੰਜਾਬ ਦਾ ਐਕਟ ਬਣਾ ਕੇ ਪੰਜਾਬ ਦੇ ਵਿੱਚ ਲਿਆਓ ਤਾਂ ਕਿ ਸਮੇਂ ਸਿਰ ਹੋ ਸਕੇ। ਪਰ ਕਹਿੰਦੇ ਕਿ ਰਾਜਨੀਤਿਕ ਧਿਰਾਂ ਇਹ ਤੋਂ ਵੀ ਟਾਲਾ ਵੱਟਦੀਆਂ ਨੇ ਤੇ ਦੂਜੇ ਪਾਸੇ ਵੀ ਮੰਨਿਆ ਜਾਂਦਾ ਕਿ ਇੱਕੋ ਤਾਂ ਹੈ ਸੰਸਥਾ ਜਿਹਦੇ ਰਾਹੀਂ ਅਸੀਂ ਕਹਿ ਸਕਦੇ ਹਾਂ ਕਿ ਹਾਂ ਸਾਡਾ ਸਿੱਧਾ ਇੱਕ ਸੰਵਿਧਾਨਕ ਤੌਰ ਤੇ ਇੱਕ ਨਿਯਮਾਵਲੀ ਦੇ ਤਹਿਤ ਅਸੀਂ ਚੋਣ ਕਰਦੇ ਹਾਂ, ਸੋ ਉਸ ਤੋਂ ਵੀ ਦੂਰ ਹੋ ਜਾਵਾਂਗੇ। ਸੋ ਕਈ ਤਰ੍ਹਾਂ ਦੀ ਰਾਏ ਹੈ, ਪਰ ਇਸ ਰਾਏ ਦੇ ਦੁਆਲੇ ਵੱਡਾ ਸਵਾਲ ਖੜ੍ਹਾ ਹੈ ਕਿ akalidal ਬਾਦਲ ਧਿਰ ਤੇ ਕੇਂਦਰ ਤੋਂ ਲੈ ਕੇ ਪੰਜਾਬ ਦੀ ਸਰਕਾਰ ਤੱਕ SGPC ਚੋਣਾਂ ਨੂੰ ਸਮੇਂ ਸਿਰ ਕਰਾਉਣ ਤੋਂ ਕਿਉਂ ਭਗੌੜਾ ਹੋ ਰਹੀਆਂ ਨੇ ਤੇ ਕੀ ਹੁਣ ਮੰਨਿਆ ਜਾਵੇ ਕਿ ਸੰਸਦ 'ਚ ਉੱਠਿਆ ਸਵਾਲ ਚੋਣਾਂ ਦੇ ਰੂਪ 'ਚ ਜਵਾਬ ਦੇ ਰਾਹੀਂ ਸਾਹਮਣੇ ਆਏਗਾ? ਇਹ ਵੱਡਾ ਸਵਾਲ ਖੜ੍ਹਾ ਹੈ। ਪੰਜਾਬ ਤਰੱਕੀਆਂ ਤੇ ਹੈ ਜੀ। ਕਿਸੇ ਸਮੇਂ ਵਿਦੇਸ਼ਾਂ ਦੇ ਵਿੱਚ ਵੈਨਾਂ, ਬੱਸਾਂ ਦੇ ਵਿੱਚ ਢਾਬੇ ਚੱਲਦੇ ਦੇਖੇ ਜਾਂਦੇ ਸੀ। ਅੱਜ ਕੱਲ੍ਹ ਤੁਸੀਂ ਪੰਜਾਬ ਦੇ ਵੱਡੇ ਨਾਮਚੀਨ ਸ਼ਹਿਰਾਂ ਤੋਂ ਲੈ ਕੇ ਛੋਟੇ ਸ਼ਹਿਰਾਂ, ਕਸਬਿਆਂ ਤੋਂ ਲੈ ਕੇ ਪਿੰਡਾਂ ਤੱਕ ਨੂੰ ਮੁੜਨ ਵਾਲੀਆਂ ਸੜਕਾਂ ਦੇ ਉੱਤੇ, ਲਿੰਕ ਰੋਡਾਂ ਦੇ ਉੱਤੇ ਵੀ ਤੁਸੀਂ ਮਿੰਨੀ ਬੱਸ, ਮਿੰਨੀ ਵੈਨ, ਇੱਥੋਂ ਤੱਕ ਕਿ ਮਰੂਤੀ ਕਾਰ ਹੈ ਨਾ, ਜਾਂ ਹੋਰ ਗੱਡੀਆਂ, ਜਾਂ ਗੱਡੀ ਚੋਂ ਕੱਢ ਕੇ ਮੇਜ਼ ਦੇ ਉੱਤੇ ਰੱਖ ਕੇ ਚਾਰ ਭਾਂਡੇ ਹੈ, ਤੁਸੀਂ ਛੋਟਾ ਜਿਹਾ ਚੱਲਦਾ ਫਿਰਦਾ ਢਾਬਾ ਦੇਖ ਸਕਦੇ ਹੋ। ਅਕਸਰ ਫੂਡ ਸਟਰੀਟ ਬਹੁਤ ਮਸ਼ਹੂਰ ਨੇ ਕਈ ਸ਼ਹਿਰਾਂ 'ਚ, ਤਾਂ ਲੋਕ ਇੰਤਜ਼ਾਰ ਕਰਦੇ ਨੇ, 2-2 ਘੰਟਿਆਂ 'ਚ ਸਮਾਨ ਮੁੱਕ ਜਾਂਦਾ। ਪਰ ਮੈਂ ਜਨਾਬ ਇਕੱਲੀ ਫੂਡ ਸਟਰੀਟ ਦੀ ਜਿਹੜੀ ਆ ਜਾਂ ਇਹ ਬੱਸਾਂ ਦੇ ਵਿੱਚ, ਟੈਂਪੂਆਂ, ਵੈਨਾਂ ਦੇ ਵਿੱਚ ਚੱਲਣ ਵਾਲੇ ਖਾਣੇ ਦੀਆਂ ਤੁਰਦੀਆਂ ਫਿਰਦੀਆਂ ਦੁਕਾਨਾਂ ਦੀ ਗੱਲ ਨਹੀਂ ਕਰ ਰਿਹਾ। ਤਰੱਕੀ ਇਹ ਤੋਂ ਅੱਗੇ ਹੋ ਗਈ ਹੈ। ਤਰੱਕੀ ਇਹ ਹੋ ਗਈ ਹੈ ਕਿ ਹੁਣ ਚੂਰਾ ਪੋਸਤ ਦੇ, ਡੋਡਿਆਂ ਦੇ ਇਹ ਡਿਪੂ ਕਹੀਏ ਕਿ ਠੇਕੇ ਕਹੀਏ, ਇਹ ਚੱਲਦੇ ਫਿਰਦੇ ਹੁਣ ਬੱਸਾਂ 'ਚ ਉਪਲਬਧ ਹੋਣ ਲੱਗੇ। ਜੀ ਹਾਂ, ਇਸ ਨੂੰ ਪੰਜਾਬ ਦੀ ਤਰੱਕੀ ਸਮਝਣਾ ਕੀ ਸਮਝਣਾ ਤੁਸੀਂ ਦੇਖ ਲਓ ਕਿ ਬਈ PRTC ਦੀ ਬੱਸ ਚੱਲਦੀ ਫਿਰਦੀ ਡੋਡਿਆਂ ਦਾ ਡਿਪੂ ਬਣ ਗਿਆ, ਡੋਡਿਆਂ ਦਾ ਠੇਕਾ ਬਣ ਗਿਆ, ਦੁਕਾਨ ਬਣ ਗਈ। ਜੀ ਹਾਂ, PRTC ਦੀ ਬੱਸ ਦੇ ਵਿੱਚੋਂ 53 ਕਿਲੋ ਤੋਂ ਵੱਧ ਡੋਡਿਆਂ ਦਾ ਚੂਰਾ, ਡੋਡਾ ਪੋਸਤ ਫੜ ਹੋਈ ਹੈ ਜੀ। ਇਹ ਫਗਵਾੜਾ ਪੁਲਿਸ ਦੀ ਪਹਿਲਕਦਮੀ ਹੈ। ਫਗਵਾੜਾ ਪੁਲਿਸ ਨੇ ਕਹਿੰਦੇ ਕਿ ਇੱਕ ਜਾਣਕਾਰੀ ਦੇ ਆਧਾਰ ਤੇ ਅੱਡੇ 'ਚ ਜਾ ਕੇ ਜਦ ਬੱਸ ਚੈੱਕ ਕੀਤੀ ਤਾਂ ਬੱਸ ਦੇ ਵਿੱਚੋਂ 53.5 ਕਿਲੋ ਦੇ ਕਰੀਬ ਡੋਡੇ ਫੜੇ ਗਏ। ਬੱਸ ਦਿੱਲੀ ਤੋਂ ਕਪੂਰਥਲੇ ਰੂਟ ਤੇ ਚੱਲਦੀ ਹੈ। PB 8 EW 5159 ਇਹ ਬੱਸ ਦਾ ਨੰਬਰ ਹੈ ਜੀ। ਤੇ ਇਹਦੇ ਡਰਾਈਵਰ ਵੀ ਤੇ ਕੰਡਕਟਰ ਵੀ ਹਰਦੇਵ ਸਿੰਘ, ਲਵਪ੍ਰੀਤ ਸਿੰਘ, ਇੱਕ ਹੁਸ਼ਿਆਰਪੁਰ ਨਾਲ ਸੰਬੰਧਿਤ ਹੈ ਹਰਦੇਵ ਸਿੰਘ ਤੇ ਦੂਆ ਲਵਪ੍ਰੀਤ ਸਿੰਘ ਤਰਨਤਾਰਨ ਨਾਲ ਸੰਬੰਧਿਤ ਹੈ। ਪੁਲਿਸ ਨੇ ਫੜਿਆ, NDPS act ਦੇ ਤਹਿਤ ਮਾਮਲਾ ਦਰਜ ਹੋ ਗਿਆ ਤੇ ਜੀ ਕਹਿੰਦੇ ਕਿ ਇੱਕ ਦਿਨ ਦਾ ਰਿਮਾਂਡ ਵੀ ਮਿਲ ਗਿਆ, ਮਾਲ ਬਰਾਮਦ ਹੈ ਤੇ ਪੁਲਿਸ ਦੀ ਗ੍ਰਿਫਤ 'ਚ ਨੇ ਦੋਵੇਂ ਡਰਾਈਵਰ ਕੰਡਕਟਰ। ਤੇ ਹੁਣ ਕਹਿੰਦੇ ਬਸ ਇਹ ਪਤਾ ਕਰਨਾ ਕਿੱਥੋਂ ਲਿਆ ਕੇ ਕਿੱਥੇ ਮਾਲ ਪਹੁੰਚਾਉਂਦੇ ਸੀ, ਕੀ ਕਰਦੇ ਸੀ। ਪਰ ਇਹ ਚੱਲਦੇ ਫਿਰਦੇ ਡੋਡਿਆਂ ਦੇ ਡਿਪੂ ਦੀ ਚਰਚਾ ਕਾਫੀ ਹੋ ਰਹੀ ਹੈ ਜੀ। ਚਲੋ ਆਪਾਂ ਇਹ ਤੋਂ ਅਗਲੀ ਚਰਚਾ ਤੇ ਚੱਲੀਏ। ਚਰਚਾ ਦੇਸ਼ ਦੇ ਵਿੱਚ ਉਸ ਦਿਨ ਵੀ ਹੋਈ ਜਿਸ ਦਿਨ ਧਨਖੜ ਸਾਹਿਬ ਨੂੰ ਹਟਾਇਆ ਗਿਆ। ਵੈਸੇ ਤਾਂ ਤੁਸੀਂ ਕਹੋਗੇ ਹਟਾਇਆ ਸ਼ਬਦ ਕਿਉਂ ਵਰਤ ਰਹੇ ਹੋ, ਵੈਸੇ ਉਹਨਾਂ ਨੇ ਅਸਤੀਫਾ ਦਿੱਤਾ। ਬਈ ਸਭ ਨੂੰ ਪਤਾ ਹੈ ਕਿ ਅਸਤੀਫਾ ਦੇ ਕੇ ਬੰਦਾ ਰਿਲੈਕਸ ਹੋ ਕੇ ਕਿਤੇ ਸਰਗਰਮ ਤਾਂ ਹੁੰਦਾ ਹੈ।
ਜੇ ਸਿਹਤ ਦਾ ਮਾਮਲਾ ਹੋਵੇ ਤਾਂ ਕਿਤੇ ਇਲਾਜ ਲੂਜ ਕਰਾਉਂਦਾ, ਪਰ ਧਨਖੜ ਸਾਹਿਬ ਤਾਂ ਦ੍ਰਿਸ਼ ਤੋਂ ਹੀ ਗਾਇਬ ਹੋ ਗਏ। ਤੇ ਕਾਂਗਰਸੀ ਲੀਡਰ ਤੇ ਵੱਡੇ ਵਕੀਲ ਕਪਿਲ ਸਿੰਬਲ ਨੇ ਤਾਂ ਸਵਾਲ ਖੜਾ ਕਰਤਾ, ਕਹਿੰਦਾ ਵੀ ਸੱਤਾਧਾਰੀ ਧਿਰ ਜਵਾਬ ਦੇਵੇ ਕਿ ਧਨਖੜ ਸਾਹਿਬ ਕਿੱਥੇ ਨੇ, ਠੀਕ ਠਾਕ ਵੀ ਨੇ, ਕਿਤੇ ਤੁਸੀਂ ਅਗਵਾ ਤਾਂ ਨਹੀਂ ਕਰ ਲਏ ਕਿ ਅਗਲੀਆਂ ਉਪ ਰਾਸ਼ਟਰਪਤੀ ਦੀਆਂ ਚੋਣਾਂ ਤੱਕ ਉਹਨਾਂ ਨੂੰ ਲੁਕੋ ਕੇ ਰੱਖੋ, ਕਿਤੇ ਸਾਡੇ ਖਿਲਾਫ ਪ੍ਰੋਪੇਗੈਂਡਾ ਨਾ ਹੋ ਜਾਵੇ। ਕਿਉਂਕਿ ਮੰਨਿਆ ਜਾ ਰਿਹਾ ਕਿ ਉਹ ਪਾਰਟੀ ਨਾਲ, ਹਾਈ ਕਮਾਂਡ ਨਾਲ, ਸੱਤਾਧਾਰੀ ਧਿਰ ਨਾਲ, ਨਰਿੰਦਰ modi ਹੋਰਾਂ ਦੀ ਟੀਮ ਨਾਲ ਨਾਰਾਜ਼ ਹੋ ਕੇ ਗਏ ਨੇ। ਕਿਉਂਕਿ ਜਿਹਦਾ ਕਾਰਜਕਾਲ 2027 ਤੱਕ ਪਿਆ ਹੋਵੇ, ਬੇਸ਼ੱਕ ਉਹਨਾਂ ਦਾ ਪੱਛਮੀ ਬੰਗਾਲ ਦਾ ਰਾਜਪਾਲ ਵਾਲਾ ਕਾਰਜਕਾਲ ਵੀ ਵਿਵਾਦਾਂ 'ਚ ਰਿਹਾ ਤੇ ਉਹਨਾਂ ਨੂੰ ਇਨਾਮ ਵਜੋਂ ਉਪ ਰਾਸ਼ਟਰਪਤੀ ਦਾ ਅਹੁਦਾ ਮਿਲਿਆ, ਹੈ ਨਾ, ਤੇ ਉਹ ਜਿਹੜੀ ਧਿਰ ਤੋਂ ਆਉਂਦੇ ਸੀ ਉਸ ਧਿਰ ਦਾ ਵੀ ਚੱਜ ਨਾਲ ਕੋਈ ਪੱਖ ਨਹੀਂ ਪੂਰ ਸਕੇ, ਸਿਰਫ bjp ਨੂੰ ਖੁਸ਼ ਕਰਨ ਦੇ ਚੱਕਰ 'ਚ। ਪਰ ਇਹੀ ਜਿਹੀ ਕਿਹੜੀ ਨਾਰਾਜ਼ਗੀ ਹੋਈ ਕਿ ਉਹਨਾਂ ਨੇ ਸਮੇਂ ਤੋਂ ਪਹਿਲਾਂ ਹੀ ਜਾਣਾ ਤੈਅ ਕਰ ਲਿਆ ਤੇ ਅਗਲੇ ਲੰਘ ਗਏ ਜੀ। 21 ਜੁਲਾਈ ਨੂੰ ਉਹਨਾਂ ਨੇ ਅਸਤੀਫਾ ਦਿੱਤਾ, ਜਦੋਂ ਕਿ ਅਗਸਤ 2027 ਤੱਕ ਦਾ ਉਹਨਾਂ ਦਾ ਕਾਰਜਕਾਲ ਸੀ। ਹੁਣ ਧਨਖੜ ਤੋਂ ਜਾਣ ਤੋਂ ਬਾਅਦ ਸਭ ਦੀਆਂ ਨਜ਼ਰਾਂ ਸੀ ਕਿ ਚੋਣਾਂ ਤੇ। ਬਿਲਕੁਲ ਜੀ, ਸਭ ਤੋਂ ਵੱਡੀ ਪਹਿਲ ਕਦਮੀ ਕੀਤੀ ਐਨਡੀਏ ਨੇ ਕਿ ਸਭ ਤੋਂ ਪਹਿਲਾਂ ਉਹਨੇ ਸੀਪੀ ਰਾਧਾ ਕ੍ਰਿਸ਼ਨਨ ਨੂੰ ਉਮੀਦਵਾਰ ਬਣਾਇਆ। ਸੀਪੀ ਰਾਧਾ ਕ੍ਰਿਸ਼ਨਨ ਹੋਰੀ ਤਾਮਿਲਨਾਡੂ ਸੂਬੇ ਨਾਲ ਸੰਬੰਧਿਤ ਨੇ, ਮਹਾਰਾਸ਼ਟਰ ਦੇ ਮੌਜੂਦਾ ਰਾਜਪਾਲ ਸੀ। ਇਹ ਤੋਂ ਪਹਿਲਾਂ ਵੀ ਉਹ ਮਤਲਬ ਕਿ bjp ਵੱਲੋਂ ਐਮਪੀ ਰਹੇ ਨੇ, ਹੈ ਨਾ, ਫਿਰ bjp ਦੇ ਪ੍ਰਧਾਨ ਰਹੇ ਨੇ, ਸੂਬਾਈ ਪ੍ਰਧਾਨ ਰਹੇ ਨੇ ਉੱਥੋਂ, ਹੈ, ਫਿਰ ਝਾਰਖੰਡ ਦੇ ਰਾਜਪਾਲ ਰਹੇ ਨੇ ਤੇ ਇਸੇ ਤਰ੍ਹਾਂ ਮਤਲਬ ਤੇਲੰਗਾਨਾ, ਪੰਡੂਚੇਰੀ ਦੇ ਵਿੱਚ ਵੀ ਵਾਧੂ ਚਾਰਜ ਭਾਰ ਉਹਨਾਂ ਨੂੰ ਰਿਹਾ। ਸੋ ਉਹ ਸੀਪੀ ਰਾਧਾ ਕ੍ਰਿਸ਼ਨਨ ਦਾ ਉਪ ਰਾਸ਼ਟਰਪਤੀ ਬਣਨਾ 99% ਤੈਅ ਹੈ ਜੀ। ਆਪਣੇ ਵੱਲੋਂ ਭਾਰਤੀ ਜਨਤਾ ਪਾਰਟੀ ਨੇ ਇੱਕ ਨਵਾਂ ਦਾਅ ਖੇਡਿਆ ਕਿ ਸੀਪੀ ਰਾਧਾ ਕ੍ਰਿਸ਼ਨਨ ਤਾਮਿਲਨਾਡੂ ਨਾਲ ਸੰਬੰਧਿਤ ਨੇ ਤੇ ਤਾਮਿਲਨਾਡੂ ਦੀ ਸਰਕਾਰ ਨਾਲ ਖਿੱਚੋਤਾਣ ਚੱਲ ਰਹੀ ਹੈ ਕਈ ਮੁੱਦਿਆਂ ਤੇ ਲੈ ਕੇ, ਉਹਨਾਂ ਦੇ ਬਿੱਲਾਂ ਨੂੰ ਲੈ ਕੇ, ਭਾਸ਼ਾ ਨੂੰ ਲੈ ਕੇ, ਤੇ ਇਸ ਲਈ ਆਪਾਂ ਉੱਥੋਂ ਦੇ ਮੈਂਬਰ ਪਾਰਲੀਮੈਂਟ ਜਿਹੜੇ ਆਪਣੇ ਕੰਨੀ ਹੈਗੇ ਜਾਂ ਆਪਣੇ ਸਹਿਯੋਗੀਆਂ ਚੋਂ ਹੈਗੇ ਜਾਂ ਸਾਹਮਣੇ ਤੋਂ ਹੈਗੇ, ਉਹ ਸਾਰੇ, ਕਿਉਂਕਿ ਜੇ ਦੱਖਣੀ ਖੇਤਰ ਤੋਂ ਕੋਈ ਉਮੀਦਵਾਰ ਹੁੰਦਾ ਤਾਂ ਦੱਖਣੀ ਸਾਰੇ ਸੂਬੇ, ਇਕੱਲੇ ਤਾਮਿਲਨਾਡੂ ਨਾਲ ਸੰਬੰਧਿਤ ਨਹੀਂ, ਉਸ ਦੱਖਣੀ ਖੇਤਰ ਦੇ ਲਗਭਗ ਸਾਰੇ ਨੁਮਾਇੰਦੇ ਉਸ ਵਿਅਕਤੀ ਨਾਲ ਝੁਕ ਜਾਂਦੇ ਨੇ ਕਿ ਵੀ ਆਪਣਾ ਖੇਤਰ ਆ, ਉਹ ਖੇਤਰ ਨੂੰ, ਆਪਣੇ ਇਲਾਕੇ ਨੂੰ, ਆਪਣੇ ਬੰਦੇ ਨੂੰ ਇੰਨੀ ਪਹਿਲ ਦਿੰਦੇ ਨੇ। ਇੱਥੇ ਸਾਡੇ ਵਾਲੇ ਮੁੱਦਿਆਂ ਤੇ ਵੀ ਇਕੱਠੇ ਨਹੀਂ ਹੁੰਦੇ, ਇੱਕੋ ਸੂਬੇ ਦੇ ਨਹੀਂ ਇਕੱਠੇ ਹੁੰਦੇ, ਉੱਤਰੀ ਭਾਰਤ ਵਾਲਿਆਂ ਦਾ ਇਕੱਠੇ ਕੀ ਹੋਣਾ? ਸੋ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ। ਹੁਣ ਇਸ ਦੀ ਕਾਟ ਨੂੰ ਰੋਕਣ ਦੇ ਲਈ ਕਿ ਕਿਤੇ ਜਿਹੜਾ ਮਤਲਬ ਇੰਡੀਆ ਗੱਠਜੋੜ ਹੈ ਜਾਂ ਵਿਰੋਧੀ ਧਿਰ ਹੈ ਉਹਦੇ ਮੈਂਬਰ ਉੱਧਰ ਨਾ ਚਲੇ ਜਾਣ, ਉਹਨੂੰ ਰੋਕਣ ਦੇ ਲਈ ਸੀਗਾ ਕਿ ਇਸੇ ਦੱਖਣੀ ਖੇਤਰ ਤੋਂ ਹੀ ਉਮੀਦਵਾਰ ਲਿਆਂਦਾ ਜਾਵੇ। ਫਿਰ ਉਹਨਾਂ ਨੇ ਜੀ ਕਹਿੰਦੇ ਰਿਟਾਇਰਡ ਜਸਟਿਸ ਬੀ ਸੁਦਰਸ਼ਨ ਰੈਡੀ ਜੀ ਨੂੰ ਲਿਆਂਦਾ। ਬਿਲਕੁਲ ਜੀ, ਉਹ ਆਂਧਰਾ ਪ੍ਰਦੇਸ਼ ਨਾਲ ਸੰਬੰਧਿਤ ਨੇ।
ਤੇ ਰਿਟਾਇਰਡ ਜਸਟਿਸ ਨੇ, ਹਾਂ, ਤੇ ਜੀ ਗੁਹਾਟੀ ਹਾਈ ਕੋਰਟ ਦੇ ਚੀਫ ਜਸਟਿਸ ਰਹੇ ਨੇ, ਵੱਖ-ਵੱਖ ਅਹੁਦਿਆਂ ਤੇ ਵੱਡਾ ਰੋਲ ਨਿਭਾਇਆ। ਸੋ ਹੁਣ ਦੱਖਣੀ ਖੇਤਰ ਬਨਾਮ ਦੱਖਣੀ ਖੇਤਰ ਹੋ ਗਿਆ। ਬੇਸ਼ੱਕ ਸਪਸ਼ਟ ਹੈ ਕਿ ਜਿੱਤ ਐਨਡੀਏ ਉਮੀਦਵਾਰ ਦੇ ਬਹੁਤ ਵੱਡੇ ਅਸਾਰ ਨੇ, ਪਰ ਹੁਣ ਕੀ ਸੰਨ੍ਹ ਲਾਉਣੋਂ ਰੋਕ ਲਈ ਕਿ ਜਿਹੜੇ ਦੱਖਣੀ ਖੇਤਰ ਦੇ ਇੱਧਰ ਸੀ ਉੱਧਰ ਨਹੀਂ ਜਾਣਗੇ, ਵੀ ਇੱਧਰ ਵੀ ਤਾਂ ਉਹੀ ਹੈ। ਫਿਰ ਕੁੱਲ ਵੋਟਾਂ 782 ਨੇ ਲੋਕ ਸਭਾ ਤੇ ਰਾਜ ਸਭਾ ਦੀਆਂ ਮਿਲਾ ਕੇ, ਬਹੁਮਤ 391 ਦਾ ਚਾਹੀਦਾ। ਲੋਕ ਸਭਾ 'ਚ 542 ਨੇ, ਇੱਕ ਸੀਟ ਅਜੇ ਖਾਲੀ ਪਈ ਆ। ਰਾਜ ਸਭਾ 'ਚ 240 ਨੇ, ਪੰਜ ਸੀਟਾਂ ਖਾਲੀ ਪਈਆਂ ਨੇ, 245 ਹੁੰਦੀਆਂ ਨੇ। ਸੋ ਇਸ ਤਰੀਕੇ ਨਾਲ ਐਨਡੀਏ ਕੋਲ 422 ਸੀਟਾਂ ਨੇ ਕੁੱਲ। ਲੋਕ ਸਭਾ ਦੇ ਵਿੱਚ 293 ਨੇ, ਰਾਜ ਸਭਾ 'ਚ 129 ਨੇ, ਜਦੋਂ ਕਿ ਇੰਡੀਆ ਗੱਠਜੋੜ ਕੋਲ 312 ਨੇ। ਪਰ ਧਨਖੜ ਹੋਰਾਂ ਦੇ ਸਮੇਂ 528 ਵੋਟਾਂ ਨਿਕਲੀਆਂ ਸੀ ਐਨਡੀਏ ਦੇ ਉਮੀਦਵਾਰ ਨੂੰ, ਕਿਉਂਕਿ 48 ਦੇ ਕਰੀਬ ਮੈਂਬਰ ਪਾਰਲੀਮੈਂਟ ਉਹ ਨੇ ਜਿਹੜੇ ਦੋਵਾਂ ਧੜਿਆਂ 'ਚ ਨਹੀਂ ਹੈਗੇ, ਨਾ ਇੰਡੀਆ ਗੱਠਜੋੜ 'ਚ ਨਾ ਐਨਡੀਏ 'ਚ, ਉਹ ਵੀ ਤਾਂ ਕਿਸੇ ਨੂੰ ਪੈਣਗੇ ਨਾ। ਸੋ ਇਸ ਲਈ ਐਨਡੀਏ ਕੋਲ 422 ਵੋਟਾਂ ਨੇ, ਜਦੋਂ ਕਿ ਬਹੁਮਤ ਦੇ ਲਈ ਸਿਰਫ 391 ਚਾਹੀਦੀਆਂ ਨੇ, ਮਤਲਬ ਬਹੁਮਤ ਤੋਂ 31 ਜ਼ਿਆਦਾ ਨੇ। ਤੇ ਇੰਡੀਆ ਗੱਠਜੋੜ ਕੋਲ 312 ਨੇ, ਬਹੁਮਤ ਤੋਂ 79 ਵੋਟਾਂ ਘੱਟ ਨੇ। ਪਰ ਉਹਦੇ ਬਾਵਜੂਦ ਵੀ ਇੱਕ ਤਾਂ ਦੱਖਣੀ ਖੇਤਰ ਬਨਾਮ ਦੱਖਣੀ ਖੇਤਰ ਕਰਕੇ, ਦੂਸਰਾ ਸਰਕਾਰ ਨੂੰ ਇਹ ਦੱਸਣ ਲਈ ਕਿ ਵਿਰੋਧੀ ਧਿਰ ਹੈਗੀ ਆ, ਪਤਾ ਹੁੰਦਿਆਂ ਵੀ ਕਿ ਅਸੀਂ ਹਾਰਨਾ ਤਾਂ ਵੀ ਲੜ ਰਹੇ ਹਾਂ, ਇਹ ਇੱਕ ਤਰ੍ਹਾਂ ਨਾਲ ਚੁਣੌਤੀ ਦੇਣਾ ਹੁੰਦਾ। ਬੇਸ਼ੱਕ ਇਹ ਰਿਸਕ ਵੀ ਹੁੰਦਾ ਕਿ ਇੱਕ ਪਾਸੇ ਵੋਟ ਚੋਰੀ ਦੇ ਮਾਮਲੇ ਦੇ ਉੱਤੇ, ਵੋਟ ਸੁਧਾਈ ਦੇ ਮਾਮਲੇ ਦੇ ਉੱਤੇ, ਬਿਹਾਰ ਯਾਤਰਾ ਦੇ ਮਾਮਲੇ ਦੇ ਉੱਤੇ rahulgandhi ਐਂਡ ਵਿਰੋਧੀ ਧਿਰ ਕੇਂਦਰ 'ਚ ਹੋਵੇ, ਹੈਂ, ਤੇ ਉਹ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋਣ ਕਿ ਬਿਹਾਰ 'ਚ ਸਾਡੀ ਵੇਵ ਬਣ ਰਹੀ ਹੈ, ਉਹਦੇ ਵਿਚਾਲੇ ਉਪ ਰਾਸ਼ਟਰਪਤੀ ਚੋਣ ਜਿਹੜੀ ਪਤਾ ਹਾਰਨਾ ਹੈ। ਜੇ ਤਾਂ ਉਸੇ ਨੰਬਰਾਂ ਤੇ ਰਹਿੰਦੇ ਨੇ ਜਿਹੜੇ ਨੰਬਰ ਉਹਨਾਂ ਕੋਲ ਹੈਗੇ ਨੇ, ਜੇ 312 ਵੀ ਹੈਗੇ ਨੇ, 312 ਦੇ 313 ਹੋ ਜਾਣ ਠੀਕ ਹੈ, ਜੇ 310 ਵੀ ਹੁੰਦੀਆਂ ਨੇ ਤਾਂ ਵੀ ਸਵਾਲ ਆ ਜਾਣਾ ਵੀ ਦੋ ਮੈਂਬਰ ਤੁਹਾਡੇ ਕਿਉਂ ਨਹੀਂ ਪਏ। ਫਿਰ ਵੀ ਇਹ ਦਾਅ ਖੇਡਣਾ, ਸਰਕਾਰ ਨੂੰ ਇਹ ਦੱਸਣਾ ਹੁੰਦਾ ਕਿ ਲਓ ਜੀ ਅਸੀਂ ਸਾਹਮਣੇ ਖੜ੍ਹੇ ਹਾਂ। ਸੋ ਇਸ ਚੁਣੌਤੀ ਨਾਲ ਸੱਤਾਧਾਰੀ ਧਿਰ ਕਿਵੇਂ ਨਜਿੱਠਦੀ ਆ, ਇਹ ਦੇਖਣ ਵਾਲੀ ਗੱਲ ਹੋਏਗੀ। ਬੇਸ਼ੱਕ ਸੱਤਾਧਾਰੀ ਧਿਰ ਦਾ ਨੁਮਾਇੰਦੇ ਦਾ ਉਪ ਰਾਸ਼ਟਰਪਤੀ ਬਣਨਾ ਤੈਅ ਹੈ ਕਿ ਇਸ ਵਾਰ ਉਪ ਰਾਸ਼ਟਰਪਤੀ ਦੱਖਣੀ ਖੇਤਰ ਤੋਂ ਆਊਗਾ, ਇਹ ਤੈਅ ਹੈ ਜੀ। ਬਹੁਤ ਬਹੁਤ ਸ਼ੁਕਰੀਆ।